ਇਹ ਵੀਡੀਓ ਤੁਹਾਨੂੰ ਵੀ ਸੋਚਣ ਲਈ ਮਜਬੂਰ ਕਰ ਦੇਗੀ ਕਿਵੇਂ Punjab ਦੀ ਜਵਾਨੀ Punjab ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੀ ਹੈ ਤੇ ਜੋ ਪਿੱਛੇ ਘਰ ਪਏ ਨੇ ਉਹ ਖੰਡਰ ਬਣਦੇ ਜਾ ਰਹੇ ਨੇ। ਕਿਵੇਂ ਇਹ ਕਾਰ ਜਿਹੜੀ ਨਜ਼ਰ ਆ ਰਹੀ ਹੈ, ਕਿਤੇ ਉਹ ਵੀਰ ਚਲਾਉਂਦਾ ਹੋਏਗਾ ਤੇ ਇਹ ਸੋਹਣਾ ਗੇਟ ਜੋ ਲੱਗਿਆ ਹੈ ਰੰਗਦਾਰ, ਕਿਤੇ ਸੋਹਣਾ ਲੱਗਦਾ ਹੋਏਗਾ ਤੇ ਬੱਚੇ ਇੱਥੇ ਖੇਡਦੇ ਹੋਣਗੇ ਬਾਹਰ। ਤੇ ਇਹ ਜੋ ਟਰੈਕਟਰ ਹੈ ਬਾਪੂ ਕਿਤੇ ਖੇਤਾਂ ਵਿੱਚ ਚਲਾਉਂਦਾ ਹੋਏਗਾ ਤੇ ਮੁੱਛਾਂ ਨੂੰ ਤਾ ਦਿੰਦਾ ਹੋਏਗਾ, ਪਰ ਅੱਜ ਸਭ ਕੁਝ ਇਹ ਖੰਡਰ ਬਣਦਾ ਨਜ਼ਰ ਆ ਰਿਹਾ ਹੈ ਤੇ ਉੱਜੜਦਾ ਹੋਇਆ ਦਿਖਾਈ ਦੇ ਰਿਹਾ ਹੈ। ਵਿਦੇਸ਼ਾਂ ਵਿੱਚ ਜੋ ਜਾ ਚੁੱਕੇ ਨੇ ਵੀਰ, ਉਹਨਾਂ ਕੋਲੇ ਇਹ ਵੀਡੀਓ ਸ਼ੇਅਰ ਕਰਕੇ ਜ਼ਰੂਰ ਪਹੁੰਚਾ ਦਿਓ ਕਿ ਜੇਕਰ ਘਰ ਪਰਿਵਾਰ ਵਿੱਚ ਦੋ ਤਿੰਨ ਪੁੱਤ ਨੇ, ਦੋ ਤਿੰਨ ਭਰਾ ਨੇ, ਉਹਨਾਂ ਵਿੱਚੋਂ ਇੱਕ ਜੀ ਜ਼ਰੂਰ, ਇੱਕ ਭਰਾ ਜ਼ਰੂਰ ਇੱਥੇ Punjab ਵਿੱਚ ਰਿਹਾ ਕਰੇ ਤਾਂ ਕਿ ਪਰਿਵਾਰ ਇਹ Punjab ਵੀ ਵਸਦਾ ਰਹੇ ਤੇ ਘਰ ਜਿਹੜੇ ਆ ਉਹ ਸਾਂਭੇ ਜਾਣ। ਤੇ ਇਸ ਤਰ੍ਹਾਂ ਖੰਡਰ ਬਣਦੇ ਆ ਤਾਂ ਇਹ ਬੜਾ ਦੁੱਖ ਦਾ ਦੁੱਖ ਜਿਹਾ ਮਹਿਸੂਸ ਹੁੰਦਾ ਦੇਖ ਕੇ ਕਿ ਸਾਰਾ Punjab ਇਸੇ ਤਰ੍ਹਾਂ ਉਜੜਦਾ ਜਾਏਗਾ ਤੇ ਬਹੁਤ ਬੁਰੇ ਹਾਲਾਤ ਹੋ ਜਾਣਗੇ Punjab ਦੇ। Punjab ਨੂੰ ਕੌਣ ਸਾਂਭੇਗਾ, ਇਹ ਜ਼ਰੂਰ ਸੋਚਣ ਵਾਲੀ ਗੱਲ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।